ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਨਜਾਇਜ਼ ਸ਼ਰਾਬ ਦੇ ਕਾਰੋਬਾਰੀ ਦੇ ਉੱਤੇ ਰੇਡ ਪਈ ਹੈ। ਦੱਸ ਦਈਏ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਇੱਕ ਹਵੇਲੀ ਦੇ ਵਿੱਚ ਜਿਹੜੀ ਨਜਾਇਜ਼ ਸ਼ਰਾਬ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਜਦ ਉਸ ਜਗ੍ਹਾ ਦੇ ਉੱਤੇ ਰੇਡ ਕੀਤੀ ਗਈ ਤਾਂ ਵੱਡੀ ਮਾਤਰਾ ਦੇ ਵਿੱਚ ਡਰੰਮਾਂ ਦੇ ਵਿੱਚ ਭਰੀ ਹੋਈ ਸ਼ਰਾਬ ਜਿਹੜੀ ਹੈ ਉੱਥੋਂ ਬਰਾਮਦ ਹੋਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਾਣੀ ਵਾਲੀ ਟੈਂਕੀ ਦੇ ਵਿੱਚ ਭਰ ਭਰ ਕੇ ਜੋ ਸ਼ਰਾਬ ਹੈ ਉਹ ਰੱਖੀ ਹੋਈ ਸੀ ਔਰ ਪੇਟੀਆਂ ਦੇ ਵਿੱਚ ਸ਼ਰਾਬ ਭਰ ਭਰ ਕੇ ਰੱਖੀ ਹੋਈ ਸੀ ਔਰ ਇਸ ਥਾਂ ਦੇ ਉੱਤੇ ਜੋ ਸ਼ਰਾਬ ਹੈ ਉਹ ਬਣਾਈ ਜਾਂਦੀ ਸੀ। ਵੇਖ ਸਕਦੇ ਹੋ ਇੱਕ ਹਵੇਲੀ ਸੀ ਔਰ ਇਸ ਹਵੇਲੀ ਦੇ ਵਿੱਚ ਕੋਈ ਰਹਿੰਦਾ ਨਹੀਂ ਸੀ ਔਰ ਪੂਰੀ ਹਵੇਲੀ ਦੇ ਵਿੱਚ ਸਿਰਫ ਸ਼ਰਾਬ ਬਣਾਉਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਂਦਾ ਸੀ। ਇਸ ਹਵੇਲੀ ਦੇ ਵਿੱਚ ਨਜਾਇਜ਼ ਸ਼ਰਾਬ ਦਾ ਕਾਰੋਬਾਰ ਜਿਹੜਾ ਉਹ ਕੀਤਾ ਜਾਂਦਾ ਸੀ। ਤਾਂ ਹੁਣ ਜਦ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਰੇਡ ਕੀਤੀ ਗਈ ਤਾਂ ਡਰੰਮਾਂ ਦੇ ਵਿੱਚ ਭਰ ਭਰ ਕੇ ਜੋ ਸ਼ਰਾਬ ਬਰਾਮਦ ਹੋਈ ਹੈ, ਉੱਥੇ ਹੀ ਗੱਲ ਕਰੀਏ ਤਾਂ ਕਰੀਬ ਛੇ ਸੌ ਲੀਟਰ ਜਿਹੜੀ ਸ਼ਰਾਬ ਹੈ ਉਹ ਬਰਾਮਦ ਹੋਈ ਹੈ। ਤਾਂ ਜੋ ਨਜਾਇਜ਼ ਸ਼ਰਾਬ ਹਵੇਲੀ ਦੇ ਵਿੱਚ ਤਿਆਰ ਕੀਤੀ ਜਾਂਦੀ ਸੀ ਉਹ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ। ਤਾਂ ਮੌਕੇ ਦੇ ਉੱਤੇ ਕਾਫੀ ਮਾਤਰਾ ਦੇ ਵਿੱਚ ਜੋ ਗੁੜ ਹੈ ਉਹ ਵੀ ਮਿਲਿਆ ਹੈ, ਜਿਸ ਦੇ ਨਾਲ ਇਹਨਾਂ ਦੇ ਵੱਲੋਂ ਜੋ ਸ਼ਰਾਬ ਹੈ ਉਹ ਬਣਾਈ ਜਾਂਦੀ ਸੀ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੋ ਨਜਾਇਜ਼ ਸ਼ਰਾਬ ਸੀ, ਜੋ ਗੁੜ ਸੀ, ਉਹ ਕੋਲ ਵਗਦੀ ਨਹਿਰ ਦੇ ਵਿੱਚ ਸੁੱਟ ਕੇ ਇਸ ਨੂੰ ਨਸ਼ਟ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਧੜੱਲੇ ਦੇ ਨਾਲ ਜੋ ਨਜਾਇਜ਼ ਸ਼ਰਾਬ ਬਣਾਉਣ ਦਾ ਕੰਮ ਹੈ ਉਹ ਕੀਤਾ ਜਾਂਦਾ ਸੀ। ਪੂਰੀ ਹਵੇਲੀ ਦੇ ਵਿੱਚ ਨਜਾਇਜ਼ ਸ਼ਰਾਬ ਬਣਾਈ ਜਾਂਦੀ ਸੀ ਔਰ ਇਹ ਜੋ ਜਗ੍ਹਾ ਸੀ, ਜੋ ਇਹ ਹਵੇਲੀ ਰੱਖੀ ਹੋਈ ਸੀ, ਸਿਰਫ ਨਜਾਇਜ਼ ਸ਼ਰਾਬ ਦੇ ਕਾਰੋਬਾਰ ਕਰਨ ਦੇ ਲਈ ਹੀ ਰੱਖੀ ਹੋਈ ਸੀ ਇਹਨਾਂ ਦੇ ਵੱਲੋਂ, ਜਿੱਥੇ ਕਿ ਭਾਰੀ ਮਾਤਰਾ ਦੇ ਵਿੱਚ ਜਿਹੜੀ ਸ਼ਰਾਬ ਬਣਾਈ ਜਾਂਦੀ ਸੀ ਤਾਂ ਜਿਸ ਤੋਂ ਬਾਅਦ ਇਹ ਲੋਕਾਂ ਦੇ ਵਿੱਚ ਵੇਚੀ ਵੀ ਜਾਂਦੀ ਸੀ। ਤਾਂ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਮਜੀਠਾ ਹਲਕਾ ਦੇ ਵਿੱਚ ਨਜਾਇਜ਼ ਸ਼ਰਾਬ ਕਰਕੇ ਹੀ ਕਈ ਲੋਕਾਂ ਦੀ ਜਾਨ ਚਲੀ ਗਈ ਸੀ। ਤਾਂ ਹੁਣ ਅੰਮ੍ਰਿਤਸਰ ਦਾ ਮੁੱਲੇ ਚੱਕ ਏਰੀਆ ਦੱਸਿਆ ਜਾ ਰਿਹਾ ਹੈ, ਜਿਸ ਥਾਂ ਦੇ ਉੱਤੇ ਛੇ ਸੌ ਲੀਟਰ ਜੋ ਨਜਾਇਜ਼ ਸ਼ਰਾਬ ਹੈ ਉਹ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਡਰੰਮਾਂ ਦੇ ਵਿੱਚ ਭਰ ਭਰ ਕੇ ਜੋ ਸ਼ਰਾਬ ਹੈ ਉਹ ਰੱਖੀ ਹੋਈ ਸੀ। ਪਾਣੀ ਵਾਲੀ ਟੈਂਕੀ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਸ਼ਰਾਬ ਜਿਹੜੀ ਉਹ ਭਰ ਕੇ ਲੁਕੋਈ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਨੂੰ ਨਸ਼ਟ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪਿੰਡ ਮੂਲੇ ਚੱਕ ਹੈ ਜੀ, ਨਹਿਰ ਦਾ ਸੂਆ ਪੈਂਦਾ ਜੀ।
ਹੂੰ
ਕੋਈ ਨਜਾਇਜ਼ ਸ਼ਰਾਬ ਜਿਹੜੀ ਵਿਕਦੀ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ।
ਹੂੰ
ਜੋ ਜੋ ਬਰਾਮਦੀ ਹੋਈ ਹੈ ਤੁਹਾਡੇ ਸਾਹਮਣੇ ਉਹਨਾਂ ਨੇ ਪੇਸ਼ ਕਰ ਦਿੱਤੀ ਹੈ ਜੀ।
ਜੀ, ਕਿੰਨੀ ਕਿੰਨੀ ਕੁ ਬਰਾਮਦੀ ਹੋਈ?
ਇਸੇ ਹਿਸਾਬ ਯਾਨੀ ਆ ਸੱਤ ਅੱਠ ਬੋਤਲਾਂ ਹੀ ਹੈ, ਸੱਤ ਅੱਠ ਬੋਤਲਾਂ ਹੋਈ ਹੈ ਜੀ।
ਹੂੰ।
ਹਾਂਜੀ।
ਕਿਹਨੂੰ ਅਹ, ਮੌਕੇ ਤੇ ਕੌਣ ਕੌਣ ਸੀ ਜਿਹੜਾ ਕਿ ਮੌਕੇ ਤੇ ਪਾਇਆ ਗਿਆ ਜਿਹੜੇ ਇਸ ਸਮੇਂ?
ਮੌਕੇ 'ਤੇ ਇੰਸਪੈਕਟਰ ਸਾਹਿਬ ਸੀਗੇ ਸੁਨੀਲ ਕੁਮਾਰ ਜੀ, ਉਹ ਵੀ ਇੱਥੇ ਨੇ ਜੀ।
ਜੀ। ਹੂੰ।
ਹਾਂਜੀ ਹਾਂਜੀ।
ਹਾਂਜੀ, ਜਿਨ੍ਹਾਂ ਦੀ ਹਵੇਲੀ ਆ ਮੌਕੇ ਤੇ ਉਹ ਆਪ ਹੈਗੇ ਸੀ?
ਉਹ ਹਾਂ ਇੱਥੇ ਹੈਗੇ ਜੀ, ਇੱਥੇ ਇੱਥੇ ਦੋ ਜਣੇ ਜੀ।
ਕਿੰਨੇ ਜਣੇ ਸੀ ਇੱਥੇ?
ਬਹੁਤ ਮਾੜੀ ਇਹ ਘਟਨਾ ਵਾ ਜੀ, ਜਿਹੜੀਆਂ ਮੌਤਾਂ ਹੋ ਰਹੀਆਂ ਨੇ ਨਜਾਇਜ਼ ਸ਼ਰਾਬ ਜੋ ਵੇਚਦੇ ਲੋਕ ਜੀ, ਇਹਨਾਂ 'ਤੇ ਠੱਲ੍ਹ ਪੈਣੀ ਚਾਹੀਦੀ ਹੈ ਜੀ।
ਹੂੰ ਹੂੰ ਕੀ ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ?
ਨਹੀਂ ਬਖਸ਼ਿਆ ਜਾਣਾ ਚਾਹੀਦਾ ਜੀ।
ਕਿੰਨੀ ਸ਼ਰਾਬ ਟੋਟਲ ਕਿੰਨੀ ਫੜੀ ਗਈ, ਕਿੰਨੇ ਕੈਨ ਫੜੇ?
ਸੱਤ ਅੱਠ ਬੋਤਲਾਂ ਵਾ ਜੀ।
ਬੋਤਲਾਂ ਫੜੀ ਗਈਆਂ ਜਾਂ ਵੱਡੇ ਡਰਮ ਫੜੇ?
ਬੋਤਲਾਂ ਕੁਛ ਕੋਈ ਲਾ ਲਾਹਣ ਦੇ ਡਰੰਮ ਸੀਗੇ ਜੀ। ਹਾਂਜੀ,
ਕਿ ਗੁੜ
ਅੱਛਾ, ਲਾਂ।
ਉਹ ਹਾਂ
ਗੁੜ ਕਿੰਨਾ ਸੀ? ਗੁੜ ਦੇਖਿਆ ਗਿਆ ਕਿ ਕਾਫੀ ਵੱਡੇ ਜਿਹੜੇ ਡੱਬੇ ਪਏ ਸੀ,
ਗੁੜ ਕਾਫੀ ਮਾਤਰਾ ਸੀ ਜਿਹੜਾ ਉਹਨੂੰ ਨਸ਼ਟ ਕਰ ਦਿੱਤਾ ਜੀ ਇਹਦੇ ਵਿੱਚ ਨਹਿਰ ਦੇ ਨਹਿਰ ਦੇ ਵਿੱਚ ਜੀ।
ਕਿਤੇ ਨਹਿਰ 'ਚ ਸੁੱਟਿਆ ਗਿਆ?
ਛੇ ਸੌ ਲੀਟਰ ਦੇ ਲਗਭਗ ਸੀਗੀ ਜੀ, ਉਹ ਨਸ਼ਟ ਕਰ ਦਿੱਤੀ ਗਈ ਹੈ ਜੀ।
ਹਾਂਜੀ, ਇਹ ਕਿਹੜਾ ਏਰੀਆ ਜਿਹੜਾ ਕਿ ਇਹਦੇ ਲਾਹਣ ਜਿਹੜੀ ਕਿ ਕਾਫੀ ਮਾ- ਵੱਡੀ ਮਾਤਰਾ ਵਿੱਚ ਫੜੀ ਗਈ ਹੈ?
ਇਹ ਪਿੰਡ ਮੂਲੇ ਚੱਕ ਅਮ, ਦੀ ਜਿਹੜਾ ਸੂਆ ਉਹਦੇ ਤੇ ਹਵੇਲੀ ਆ ਆਪਣਾ ਨਰਿੰਦਰ ਸਿੰਘ ਸਨ ਗੁਲਜ਼ਾਰ ਸਿੰਘ ਵਾਸੀ ਪਿੰਡ ਮੂਲੇ ਚੱਕ ਦੀ, ਜਿੱਥੋਂ ਇਹ ਮੁਖਬਰੀ ਮਿਲੀ ਸੀ ਕਿ ਜਿਹੜੇ ਆਪਣੇ ਹੈਗੇ ਗੇ ਇੰਸਪੈਕਟਰ ਸੁਨੀਲ ਕੁਮਾਰ, Inspector Sunil Kumar, excise inspector Sunil Kumar, ਖਜ਼ਾਨਾ ਗੇਟ ਅੰਮ੍ਰਿਤਸਰ ਨੇ ਸਾਨੂੰ ਇਤਲਾਹ ਦਿੱਤੀ ਕਿ ਉੱਥੇ ਜਿਹੜੀ ਬ- ਭਾਰੀ ਮਾਤਰਾ ਵਿੱਚ ਜਿਹੜੀ ਸ਼ਰਾਬ ਕੱਢੀ ਜਾਂਦੀ ਹੈ ਤੇ ਕੁਝ ਕਸੀਦੀ ਹੋਈ ਮਿਲ ਸਕਦੀ ਹੈ, ਜਿਸ ਤੇ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਜਿਹੜਾ ਉਹ ਰੇਡ ਕੀਤਾ ਤੇ ਜਿੱਥੋਂ ਭਾਰੀ ਮਾਤਰਾ ਵਿੱਚ ਜਿਹੜੀ ਉਹ ਸ਼ਰਾਬ ਕੱਢਣ ਵਾਲਾ ਜਿਹੜੇ ਉਹ ਡਰੰਮ, ਭੱਠੀ ਤੇ ਉਸ ਤੋਂ ਇਲਾਵਾ ਜਿਹੜਾ ਜਿਹੜਾ ਬਾਟਾ ਉਹ ਮਿਲਿਆ ਤੇ ਇੱਕ ਆਹ ਜਿਹੜਾ ਆਪਣੀ ਜਿਹੜੀ ਕਸੀਦੀ ਹੋਈ ਸ਼ਰਾਬ ਉਹ ਵੀ ਮਿਲੀ ਹੈ। ਇਹਨਾਂ ਤੇ ਦਿੱਤਾ ਇਕਾਹਠ ਇੱਕ ਚੌਦਾਂ ਦਾ ਪਰਚਾ ਦੇ ਦਿੱਤਾ ਐਕਸਾਈਜ਼ ਐਕਟ ਦਾ।